ਤੂੰ ਸਿੱਖਾਂ ਦੇ ਘਰੇ ਜਨਮ ਲੈ ਕੇ ਤੇ ਸਿੱਖਾਂ ਨੂੰ ਮਾਰ ਕੇ ਕਹਿੰਦਾ ਸੀ ਮੈਂ ਸੂਬਾ ਸਰਹੰਦ ਹਾਂ। ਜੱਜ ਵੀ ਰੋ ਪਿਆ, ਵਕੀਲ ਵੀ ਰੋ ਪਏ ਵੀ ਤਿੰਨ ਕਛਹਿਰੇ ਉਹਦੇ ਖੂਨ ਨਾਲ ਭਿੱਜ ਗਏ ਵੀ ਇੰਨਾ ਉਹਦੇ ਤੇ ਮਨੁੱਖੀ ਤਸ਼ੱਦਦ ਕੀਤਾ, ਜਿਹੜੀ ਉਹ ਆਂਹਦਾ ਮੈਨੂੰ ਲੱਕੜ ਦੇ ਨਾਲ ਕੁੱਟਿਆ, ਉਹ ਲੱਕੜ ਵੀ ਪਾਟ ਗਈ।
ਜੀ।
ਲੱਗਿਆ ਤੇ ਉਹਨੇ ਗੁਰੂ ਮਹਾਰਾਜ ਦਾ ਜਿਹੜਾ ਨਾਅਰਾ ਸੀ ਉਹ ਲਾਇਆ ਵੀ ਬੋਲੇ ਸੋ ਨਿਹਾਲ, ਤੇ
ਜੈਕਾਰੇ ਛੱਡੇ ਉਹਨਾਂ ਨੇ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਗਾਏ
ਆ ਜਕਾਰੇ ਲਾਏ। ਤੇ ਇੱਕ ਕੋਈ ਮੁਸਲਮਾਨ ਦਾ ਵੀਰ ਸੀ ਉਹਦੇ ਵਿੱਚ ਬੈਠਾ ਮੁਲਾਜ਼ਮ, ਤੇ ਉਹਨੇ ਉਹਦੀ ਬਾਂਹ ਮਰੋੜ ਕੇ ਥੱਲੇ ਕਰਤੀ ਵੀ ਤੂੰ ਨਾਅਰੇ ਨਾ ਲਾ।
ਜੀ।
ਮੈਨੂੰ ਇਹ ਅੱਗੋਂ ਪੈ ਗਏ ਐ,
ਜੀ।
ਅੱਗੋਂ ਪੈ ਕੇ ਮੇਰਾ ਦਮਾਲਾ ਵਧਾਇਆ ਗਿਆ, ਮੇਰੇ ਕੇਸ ਪੱਟੇ ਗਏ, ਮੇਰਾ ਕੰਘਾ ਇਹਨਾਂ ਨੇ ਡੇਗਿਆ।
ਜੀ।
ਵੀ ਉਹ ਬੜੀ ਯੋਜਨਾ ਦੇ ਨਾਲ ਉਹਦੇ ਤੇ ਇਹ ਹਮਲਾ ਹੋਇਆ। ਤੇ ਉਦੋਂ ਪਿੱਛੋਂ ਵੇਖੋ ਜਦੋਂ ਸੱਟਾਂ ਵੱਜ ਗਈਆਂ ਦੋ ਧਿਰਾਂ ਦੇ, ਉਹਨਾਂ ਨੂੰ ਫੌਰੀ ਤੌਰ ਤੇ ਉਹਨਾਂ ਨੂੰ ਮੈਡੀਕਲ ਸਹੂਲਤ ਦਿੱਤੀ ਵੀ ਇਹ ਬੰਦੇ ਜਿਨ੍ਹਾਂ ਨੇ ਸਿੱਖ ਕੌਮ ਦੇ ਕੋਹ ਕੋਹ ਕੇ ਬੱਚੇ ਮਾਰੇ, ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਆ, ਵੀ ਮੈਨੂੰ ਰੋਜ਼ ਇਹ ਅੰਨੇ ਬਹਾਨੇ ਦੇ ਨਾਲ ਇਹ ਬਹਾਨਾ ਬਣਾਉਂਦੇ ਲੜਾਈ ਕਰਨੀ ਸੀ।
ਹਾਂਜੀ
ਤੇ ਜਦੋਂ ਉਹਨੂੰ ਲਾਹਿਆ ਤੇ ਐਂ ਭੱਜ ਭੱਜ ਕੇ ਲਗਾਏ ਉਹਨੂੰ ਖਿੱਚ ਖਿੱਚ ਕੇ, ਵੀ ਜਿਵੇਂ ਕਿਸੇ ਪਸ਼ੂ ਨੂੰ ਖਿੱਚ ਕੇ ਲਿਜਾਈਦਾ। ਭੱਜ ਕੇ ਗੁਰਦੁਆਰੇ ਦੇ ਵਿੱਚ ਚਲਾ ਗਿਆ। ਉੱਥੋਂ ਮੈਨੂੰ 20-22 ਬੰਦੇ ਮੇਰੀਆਂ ਮੁਸ਼ਕਾਂ ਬੰਨ੍ਹ ਕੇ ਤੇ ਮੈਨੂੰ ਉੱਥੋਂ ਕੱਢ ਕੇ ਲਿਆ ਕੇ ਤੇ ਜਿਹੜੀਆਂ ਉਹ ਲੱਕੜਾਂ ਦੇ ਨਾਲ ਉਹਨੂੰ ਕੁੱਟਿਆ ਵੀ ਉਹ ਲੱਕੜਾਂ ਵੀ ਪਾਟ ਗਈਆਂ।
ਜੀ। ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਸੋ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਸੁਧੀਰ ਸੂਰੀ ਨੂੰ ਮਾਰਨ ਵਾਲੇ ਸੰਦੀਪ ਸਿੰਘ ਸੰਨੀ ਪਟਿਆਲਾ ਜੇਲ੍ਹ ਦੇ ਵਿੱਚ ਸੀਗੇ, ਜਿਨ੍ਹਾਂ ਤੇ ਅਣਮਨੁੱਖੀ ਤਸ਼ੱਦਦ ਢਾਇਆ ਗਿਆ। ਸੋ ਐਨਕਾਊਂਟਰ ਕਰਨ ਵਾਲੇ ਸਾਬਕਾ ਪੁਲਿਸ ਮੁਲਾਜ਼ਮਾਂ ਨਾਲ ਜੇਲ੍ਹ 'ਚ ਜੋ ਘਟਨਾ ਵਾਪਰੀ, ਉਸ ਮਾਮਲੇ ਤੇ ਗੱਲਬਾਤ ਕਰਾਂਗੇ। ਸੋ ਤਿੰਨਾਂ ਪੁਲਿਸ ਅਫਸਰਾਂ 'ਚੋਂ ਜੋ ਆਪਣੇ ਆਪ ਨੂੰ ਸੂਬਾ ਸਰਹੰਦ ਦੱਸਦਾ ਸੀ, ਉਸ ਦੀ ਮੌਤ ਹੋ ਚੁੱਕੀ ਹੈ। ਸੋ ਮੇਰੇ ਨਾਲ ਇਸੇ ਵਿਸ਼ੇ ਤੇ ਵਿਚਾਰ ਚਰਚਾ ਕਰਨ ਲਈ ਜੁੜੇ ਨੇ ਨਿਹੰਗ ਬਾਬਾ ਹਮੀਰ ਸਿੰਘ ਜੀ। ਸੋ ਬਾਬਾ ਹਮੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਰ ਨਿਸ਼ਾਨ ਸਿੰਘ ਜੀ,
ਸੋ ਬਾਬਾ ਹਮੀਰ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਆਪਣੇ ਜੋ ਜੀ ਸਰੋਤੇ ਸੁਣ ਰਹੇ ਤੇ ਆਪ ਜੀ ਦਾ ਜੀ ਬਹੁਤ ਬਹੁਤ ਧੰਨਵਾਦ ਫੋਨ ਕਰਨ ਤੇ।
ਬਾਬਾ ਹਮੀਰ ਸਿੰਘ ਜੀ, ਸੁਧੀਰ ਸੂਰੀ ਨੂੰ ਮਾਰਨ ਵਾਲੇ ਭਾਈ ਸੰਦੀਪ ਸਿੰਘ ਸੰਨੀ ਪਟਿਆਲਾ ਜੇਲ੍ਹ 'ਚ ਬੰਦ ਸੀ, ਜਿੱਥੇ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਢਾਇਆ ਗਿਆ। ਇਹ ਸਾਰੀ ਘਟਨਾ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਇਹ ਤਾਂ ਗਿਣੀ ਮਿਥੀ ਇੱਕ ਸਾਜ਼ਿਸ਼ ਦੇ ਨਾਲ ਉਹਨੂੰ ਪਟਿਆਲੇ ਲੈ ਕੇ ਗਏ। ਇਹਦੇ ਤੇ ਦੋਸ਼ ਅੰਮ੍ਰਿਤਸਰ ਦੇ ਜਿਹੜਾ ਉਹ ਸੂਰੀ ਗੰਦ ਮਾਰਿਆ ਸੀ, ਸੂਰ ਜਿਹੜਾ ਗੰਦਗੀ ਖਾਂਦਾ ਸੀ, ਉਹਦਾ ਦੋਸ਼ ਹੀ ਇਹਨੂੰ ਅੰਮ੍ਰਿਤਸਰ ਤੋਂ ਵੀ ਪਹਿਲੀ ਗੱਲ ਵੀ ਰਾਹ ਦੇ ਵਿੱਚ ਕਿੰਨੀਆਂ ਜੇਲ੍ਹਾਂ
ਜੀ
ਵੀ ਉੱਥੇ ਵੀ ਰੱਖਿਆ ਜਾ ਸਕਦਾ ਸੀ, ਇਹਨੂੰ ਪਟਿਆਲੇ ਲਗਾਏ ਆ ਬੜੀ ਯੋਜਨਾ ਦੇ ਨਾਲ, ਯੋਜਨਾ ਬਣਾ ਕੇ ਸੈਂਟਰ ਤੀਕ।
ਹਾਂਜੀ।
ਮੈਂ ਆਪ 5 ਵਾਰੀ ਜੇਲ੍ਹ ਕੱਟੀ ਹੈ ਵੀ ਜੇਲ੍ਹ ਦੇ ਨਿਯਮ ਹੁੰਦੇ, ਜਿਹੜਾ ਹੁੰਦਾ ਨਾ ਕੈਦੀ ਤੇ ਜਿਹੜਾ ਹਵਾਲਾਤੀ ਹੁੰਦਾ ਵੀ ਇਹਨਾਂ ਨੂੰ ਅੱਡੋ ਅੱਡੀ ਰੱਖਿਆ ਜਾਂਦਾ ਹੈ।
ਹਾਂਜੀ।
ਫਿਰ ਇਹਨਾਂ ਦੀ ਐਡੀ CID ਹੁੰਦੀ ਹੈ ਵੀ ਇੱਕ ਇੱਕ ਬੰਦੇ ਦੇ ਨਾਲ ਇੱਕ ਇੱਕ ਨਾਲ ਮੁਖਬਰ ਵਿੱਚੋਂ ਤਿਆਰ ਕੀਤਾ ਜਾਂਦਾ ਹੈ, ਜਿਹੜੇ ਵਿੱਚ ਹਵਾਲਾਤੀ ਹੁੰਦੇ ਤੇ ਜੇਲ੍ਹੀ ਹੁੰਦੇ ਆ
ਜੀ,
ਵਿੱਚ ਲੰਬਰਦਾਰ ਤਿਆਰ ਕੀਤੇ ਜਾਂਦੇ ਆ ਕਿ ਜਿਨ੍ਹਾਂ ਨੂੰ ਸਜ਼ਾਵਾਂ ਹੁੰਦੀਆਂ ਉਹ CID ਸਾਰੀ ਡਿਊਟੀ ਨੂੰ ਦਿੰਦੇ ਰੋਜ਼ ਦੀ ਰੋਜ਼
ਜੀ।
ਤੇ ਜਦੋਂ ਉਹਦੇ ਪਰਿਵਾਰ ਨੇ ਇਹ ਗੱਲ ਕਹੀ ਸੀ ਵੀ ਸਾਡੇ ਭਰਾ ਨੂੰ ਖਤਰਾ ਹੈ ਵੀ ਇਹ ਬੰਦੇ ਜਿਨ੍ਹਾਂ ਨੇ ਸਿੱਖ ਕੌਮ ਦੇ ਕੋਹ ਕੋਹ ਕੇ ਬੱਚੇ ਮਾਰੇ, ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਆ, ਵੀ ਮੈਨੂੰ ਰੋਜ਼ ਇਹ ਆਨੇ ਬਹਾਨੇ ਦੇ ਨਾਲ ਇਹ ਬਹਾਨਾ ਬਣਾਉਂਦੇ ਲੜਾਈ ਕਰਨ
ਹਾਂਜੀ ਜੀ।
ਦਰਖਾਸਤਾਂ ਵੀ ਦਿੱਤੀਆਂ ਵੀ ਉਹਦੀ ਬਦਲੀ ਉੱਥੋਂ ਕਿਉਂ ਨਹੀਂ ਕੀਤੀ ਗਈ, ਚਾਹੇ ਉਹਨਾਂ ਅਫਸਰਾਂ ਨੂੰ ਉੱਥੋਂ ਕਿਉਂ ਨਹੀਂ ਬਦਲਿਆ ਗਿਆ।
ਜੀ ਹਾਂਜੀ।
ਇਹ ਬੜੀ ਯੋਜਨਾ ਦੇ ਨਾਲ ਜਿਹੜਾ ਉਹਦਾ ਬਿਆਨ ਆਇਆ ਵੀ ਮੈਂ ਫੋਨ ਕਰਕੇ ਤੁਰਿਆ ਆਉਣਾ ਕਿ ਮੈਨੂੰ ਇਹ ਅੱਗੋਂ ਪੈ ਗਏ ਹੈ,
ਜੀ ਜੀ
ਅੱਗੋਂ ਪੈ ਕੇ ਮੇਰਾ ਦਮਾਲਾ ਵਧਾਇਆ ਗਿਆ, ਮੇਰੇ ਕੇਸ ਪੱਟੇ ਗਏ, ਮੇਰਾ ਕੰਘਾ ਇਹਨਾਂ ਨੇ ਡੇਗਿਆ
ਜੀ।
ਵੀ ਉਹ ਬੜੀ ਯੋਜਨਾ ਦੇ ਨਾਲ ਉਹਦੇ ਤੇ ਇਹ ਹਮਲਾ ਹੋਇਆ। ਤੇ ਉਦੋਂ ਪਿੱਛੋਂ ਵੇਖੋ ਜਦੋਂ ਸੱਟਾਂ ਵੱਜ ਗਈਆਂ ਦੋ ਧਿਰਾਂ ਦੇ, ਉਹਨਾਂ ਨੂੰ ਫੌਰੀ ਤੌਰ ਤੇ ਉਹਨਾਂ ਨੂੰ ਮੈਡੀਕਲ ਸਹੂਲਤ ਦਿੱਤੀ ਕਰਾਇਆ ਗਿਆ।
ਜੀ।
ਇਹਦਾ ਪਰਿਵਾਰ ਹਾਈ ਕੋਰਟ ਦੀ ਪਹੁੰਚ ਨੇ ਆਰਡਰ ਕੀਤੇ, ਉਹ ਹਾਈ ਕੋਰਟ ਦੇ ਕਾਨੂੰਨ ਦੀਆਂ ਵੀ ਧੱਜੀਆਂ ਦੀਆਂ ਡਿਪਟੀ ਨੇ ਵੀ ਫਿਰ ਵੀ ਉਹਦਾ ਇਲਾਜ ਨਹੀਂ ਕਰਾਇਆ।
ਜੀ। ਹਾਂਜੀ ਜੀ।
ਤੇ ਜਿਹੜਾ ਅੱਜ ਉਹਦਾ ਇਲਾਜ ਕਰਾਉਣ ਵਾਸਤੇ ਜਿਹੜੀ ਗੱਡੀ ਦੇ ਵਿੱਚ ਹੈ ਤੇ ਅੱਜ ਜਿਸ ਵੇਲੇ ਉਤਰਨ ਲੱਗਿਆ ਤੇ ਉਹਨੇ ਗੁਰੂ ਮਹਾਰਾਜ ਦਾ ਜਿਹੜਾ ਨਾਅਰਾ ਸੀ ਉਹ ਲਾਇਆ ਵੀ ਬੋਲੇ ਸੋ ਨਿਹਾਲ, ਤੇ
ਜੈਕਾਰੇ ਛੱਡੇ ਉਹਨਾਂ ਨੇ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਗਾਏ
ਆ ਜਕਾਰੇ ਲਾਏ। ਤੇ ਇੱਕ ਕੋਈ ਮੁਸਲਮਾਨ ਦਾ ਵੀਰ ਸੀ ਉਹਦੇ ਵਿੱਚ ਬੈਠਾ ਮੁਲਾਜ਼ਮ, ਤੇ ਉਹਨੇ ਉਹਦੀ ਬਾਂਹ ਮਰੋੜ ਕੇ ਥੱਲੇ ਕਰਤੀ ਵੀ ਤੂੰ ਨਾਅਰੇ ਨਾ ਲਾ।
ਜੀ। ਜੀ।
ਦੂਜੀ ਗੱਲ ਵੇਖਣ ਵਾਲੀ ਇਹ ਹੈ ਵੀ ਜਿਹੜੀ ਉਹਦੀ ਹਾਲਾਤ ਹੈ ਲੱਤਾਂ ਦੀ, ਵੀ ਉਹ ਤੋਂ ਤੁਰਿਆ ਜਾਂਦਾ ਨਹੀਂ ਸੀ, ਤੇ ਜਦੋਂ ਉਹਨੂੰ ਲਾਇਆ ਤੇ ਐਂ ਭੱਜ ਭੱਜ ਕੇ ਲਗਾਏ ਉਹਨੂੰ ਖਿੱਚ ਖਿੱਚ ਕੇ, ਵੀ ਜਿਵੇਂ ਕਿਸੇ ਪਸ਼ੂ ਨੂੰ ਖਿੱਚ ਕੇ ਲਿਜਾਈਦਾ।
ਜੀ ਬਾਬਾ ਜੀ।
ਅੱਜ ਵੀ ਉਹਦੇ ਨਾਲ ਉਹੀ ਮਨੁੱਖੀ ਵਤੀਰਾ ਅੱਜ ਵੀ ਉਹਦੇ ਨਾਲ ਹੋ ਰਿਹਾ ਹੈ।
ਜੀ
ਜੀ।
ਬਾਬਾ ਹਮੀਰ ਸਿੰਘ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਸੀ ਵੀ ਉਹ ਬੜੀ ਮੁਸ਼ਕਲ ਦੇ ਨਾਲ ਤੁਰ ਰਹੇ ਸੀ, ਲੱਤਾਂ ਉਹਨਾਂ ਦੀ ਕੰਮ ਨਹੀਂ ਕਰ ਰਿਹਾ ਸੀ। ਜਿਹੜੇ ਭਾਈ ਸੰਦੀਪ ਸਿੰਘ ਸੰਨੀ ਹੈਗੇ ਨੇ, ਕਹਿੰਦੇ ਵੀ ਪਰਿਵਾਰ ਦਾ ਕਹਿਣਾ ਹੈਗਾ ਵੀ ਪੁਲਿਸ ਵੱਲੋਂ ਅਣਮਨੁੱਖੀ ਤਸ਼ੱਦਦ ਬਹੁਤ ਢਾਇਆ ਗਿਆ ਕਹਿੰਦੇ।
ਜੀ।
ਜੀ ਹਾਂਜੀ।
ਉਹੀ ਮੈਂ ਤੁਹਾਨੂੰ ਬਿਆਨ ਦਿੱਤਾ ਨਾ ਵੀ ਜਦੋਂ ਉੱਥੇ ਵਕੀਲ ਉਹਦੇ ਗਏ ਐ, ਵਕੀਲਾਂ ਨੇ ਜਾ ਕੇ ਵੇਖਿਆ, ਨਾਲ ਜੱਜ ਗਿਆ, ਜੱਜ ਵੀ ਰੋ ਪਿਆ, ਵਕੀਲ ਵੀ ਰੋ ਪਏ ਵੀ ਤਿੰਨ ਕਛਹਿਰੇ ਉਹਦੇ ਖੂਨ ਨਾਲ ਭਿੱਜ ਗਏ।
ਜੀ।
ਵੀ ਇੰਨਾ ਉਹ ਤੇ ਮਨੁੱਖੀ ਤਸ਼ੱਦਦ ਕੀਤਾ, ਜਿਹੜੀ ਉਹ ਆਂਹਦਾ ਮੈਨੂੰ ਲੱਕੜ ਦੇ ਨਾਲ ਕੁੱਟਿਆ, ਉਹ ਲੱਕੜ ਵੀ ਪਾਟ ਗਈ।
ਜੀ।
ਵੀ ਲੜਾਈਆਂ ਹੁੰਦੀਆਂ ਆਈਆਂ, ਇਹ ਅੱਜ ਨਹੀਂ ਲੜਾਈ ਹੋਈ, ਇਹ ਲੜਾਈ ਹੋਈ ਨਹੀਂ, ਇਹ ਇੱਕ ਗਿਣੀ ਮਿਥੀ। ਉਹਨੇ ਕਿਹਾ ਵੀ ਮੈਂ ਭੱਜ ਕੇ ਗੁਰਦੁਆਰੇ ਦੇ ਵਿੱਚ ਚਲਾ ਗਿਆ, ਉੱਥੋਂ ਮੈਨੂੰ 20-22 ਬੰਦੇ ਮੇਰੀਆਂ ਮੁਸ਼ਕਾਂ ਬੰਨ੍ਹ ਕੇ ਤੇ ਮੈਨੂੰ ਉੱਥੋਂ ਕੱਢ ਕੇ ਲਿਆ ਕੇ ਤੇ ਜਿਹੜੀਆਂ ਉਹ ਲੱਕੜਾਂ ਦੇ ਨਾਲ ਉਹਨੂੰ ਕੁੱਟਿਆ ਵੀ ਉਹ ਲੱਕੜਾਂ ਵੀ ਪਾਟ ਗਈਆਂ।
ਜੀ।
ਵੀ ਇੰਨਾ ਜ਼ੁਲਮ ਉਹ ਤੇ ਕੀਤਾ ਜੇਲ੍ਹ ਵਾਲਿਆਂ ਨੇ।
ਜੀ। ਜੀ।
ਹਾਂਜੀ।
ਬਾਬਾ ਹਮੀਰ ਸਿੰਘ ਜੀ, ਸਵਾਲ ਬੜਾ ਉੱਠਦਾ ਹੈਗਾ ਵੀ ਜਿਹੜੇ ਸਿੱਖ ਚਿਹਰੇ ਹੈਗੇ ਨੇ, ਜਿਹੜੇ ਆਗੂ ਹੈਗੇ ਨੇ, ਇਹੋ ਜਿਹੇ ਆਗੂ ਜਿਵੇਂ ਸੰਦੀਪ ਸਿੰਘ ਸੰਨੀ ਹੈਗਾ, ਇਹਨਾਂ ਤੇ ਇਸ ਤਰ੍ਹਾਂ ਦਾ ਜਿਹੜਾ ਤਸ਼ੱਦਦ ਠਾਇਆ ਜਾਂਦਾ ਹੈ, ਇਸ ਦੇ ਪਿੱਛੇ ਦੀ ਸਾਜ਼ਿਸ਼ ਕੀ ਹੈਗੀ ਹੈ?
ਇਹ ਜੀ ਵੇਖੋ, ਸਾਜ਼ਿਸ਼ ਦਾ ਅੱਜ ਨਹੀਂ ਤੁਹਾਨੂੰ ਪਤਾ ਲੱਗਿਆ ਵੀ ਜੋ 84 ਤੋਂ ਲਾ ਕੇ ਵੀ ਜਿਨ੍ਹਾਂ ਨੇ ਸਿੱਖ ਮਾਰੇ ਆ, ਅੱਜ ਉਹ ਜੇਲ੍ਹਾਂ ਤੋਂ ਬਾਹਰ, ਤੇ ਜਿਨ੍ਹਾਂ ਨੇ ਕੋਈ ਬਦਲਾ ਲਿਆ ਜਾਂ ਮਾੜਾ ਮੋਟਰ ਦੁਸ਼ਟਾਂ ਨੂੰ ਗੱਡੀ ਚੜਾਇਆ ਤੇ ਉਹਨਾਂ ਨੂੰ 35-35 ਸਾਲ ਹੋ ਗਏ ਤੇ ਇੱਕ ਦਿਨ ਦੀ ਵੀ ਉਹਨਾਂ ਨੂੰ ਪੈਰੋਲ ਨਹੀਂ ਮਿਲਦੀ।
ਜੀ। ਜੀ। ਹਾਂਜੀ। ਜੀ।
ਤੇ ਜਿਨ੍ਹਾਂ ਨੇ ਦਿਨ ਦੀ ਬਲਾਤਕਾਰ ਕੀਤੇ, ਬੰਦੇ ਮਾਰੇ, ਸਾਰੇ ਸਬੂਤ ਹੈ, ਤੇ ਉਹਨਾਂ ਨੂੰ ਮਹੀਨੇ ਮਹੀਨੇ ਦੇ ਵਿੱਚ ਪੈਰੋਲ ਮਿਲ ਰਹੀ ਹੈ।
ਜੀ ਜੀ।
ਹਾਂਜੀ।
ਬਾਬਾ ਹਮੀਰ ਸਿੰਘ ਜੀ, ਸਵਾਲ ਹੈਗਾ ਵੀ ਜਿਹੜਾ ਤਿੰਨ ਅਫਸਰ ਜਿਹੜੇ ਸਾਬਕਾ ਹੈਗੇ ਸੀ ਪੁਲਿਸ ਅਫਸਰ, ਕਹਿੰਦੇ ਵੀ ਉਹਨਾਂ ਦੇ ਵਿੱਚੋਂ ਇੱਕ ਸੂਬਾ ਸਰਹੰਦ ਆਪਣੇ ਆਪ ਨੂੰ ਕਹਾਉਂਦਾ ਸੀਗਾ, ਕਹਿੰਦੇ ਵੀ ਉਹਨੂੰ ਵੀ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸੀਗੀਆਂ, ਕਹਿੰਦੇ ਉਹਦੀ ਮੌਤ ਹੋ ਚੁੱਕੀ ਹੈ, ਤੁਸੀਂ ਕੀ ਕਹਿੰਦੇ ਹੋ?
ਵੇਖੋ ਜੀ, ਇਹ ਸਾਡੇ ਗੁਰੂ ਸਾਹਿਬ ਦਾ ਸਿਧਾਂਤ ਤੁਰਿਆ ਹੈ।
ਜੀ।
ਜਦੋਂ ਵੀ ਕੋਈ ਬੁੱਚੜ ਸਿੱਖ ਕੌਮ ਦੇ ਖਿਲਾਫ ਬੋਲਿਆ, ਚਾਹੇ ਉਹਨੇ ਸਿੱਖਾਂ ਨੂੰ ਮਾਰਿਆ, ਜ਼ੁਲਮ ਕੀਤੇ ਹੈ, ਤੇ ਨਾਲ ਗੁਰੂ ਸਾਹਿਬ ਉਹਨਾਂ ਨੂੰ ਸੋਧਣ ਵਾਸਤੇ ਵੀ ਨਾਲ ਹੀ ਲਾਈਆਂ ਵੀ ਜਿਵੇਂ ਇੰਦਰਾ ਨੇ ਅਕਾਲ ਤਖਤ ਢਾਇਆ, ਬੱਚੇ ਮਾਰੇ, ਬੀਬੀਆਂ ਦੀਆਂ ਬੇਇੱਜ਼ਤਾਂ ਕੀਤੀਆਂ ਫੌਜੀਆਂ ਨੇ, ਤੇ ਨਾਲ ਸਤਵੰਤ ਤੇ ਬੇਅੰਤ ਦੀ ਡਿਊਟੀ ਉਦੋਂ ਪਹਿਲਾਂ ਹੀ ਉੱਥੇ ਲਾਈ ਹੋਈ ਸੀ ਇਹਨੇ ਹੀ ਮੌਕੇ ਮੌਕੇ ਤੇ ਜਿਵੇਂ ਆਪਣਾ ਮੁਗਲ ਜ਼ੁਲਮ ਕਰਦੇ ਸੀ ਉਵੇਂ ਉਵੇਂ ਨਾਲ ਮਹਾਰਾਜ ਦੇ ਸੂਰਮੇ ਵੀ ਪੈਦਾ ਮਹਾਰਾਜ ਨੇ ਕਰਕੇ ਤੇ ਡਿਊਟੀਆਂ ਸਾਂਭੀਆਂ ਹੋਈਆਂ ਸੀ ਵੀ ਜਿਵੇਂ ਇਹ ਕਹਿੰਦਾ ਸੀ ਮੈਂ ਸੂਬਾ ਸਰਹੰਦ ਵੀ ਤੈਨੂੰ ਇਹ ਨਹੀਂ ਸ਼ਰਮ ਆਈ ਵੀ ਇੱਥੋਂ ਸੂਬਾ ਸਰਹੰਦ ਦੀਆਂ ਜੜਾਂ ਆਪਣਾ ਬੰਦਾ ਬਹਾਦਰ ਨੇ ਪੱਟੀਆਂ, ਮੁਗਲਾਂ ਦੇ ਨਾਮੋ ਨਿਸ਼ਾਨ ਪੱਟੇ, ਤੇ ਤੈਨੂੰ ਕੰਜਰਾ ਜਨਮ ਪੰਜਾਬ ਦੀ ਧਰਤੀ ਤੇ ਮਿਲਿਆ ਤੇ ਤੂੰ ਸਿੱਖਾਂ ਦੇ ਘਰੇ ਜਨਮ ਲੈ ਕੇ ਤੇ ਸਿੱਖਾਂ ਨੂੰ ਮਾਰ ਕੇ ਕਹਿੰਦਾ ਸੀ ਮੈਂ ਸੂਬਾ ਸਰਹੰਦ ਹਾਂ
ਜੀ। ਜੀ, ਜੀ। ਜੀ, ਜੀ, ਜੀ।
ਵੀ ਜਿਵੇਂ ਬੰਦੇ ਬਹਾਦਰ ਨੇ ਸੂਬਾ ਸਰਹੰਦ ਨਾਲ ਕੀਤੀ ਸੀ ਤੇ ਉਵੇਂ ਹੀ ਗੁਰੂ ਮਹਾਰਾਜ ਨੇ ਇਹ ਸੰਦੀਪ ਸਿੰਘ ਤੋਂ ਸੇਵਾ ਲਈ। ਪਹਿਲਾਂ ਤਾਂ ਉਹ ਜਿਹੜਾ ਸੂਰੀ ਗੰਦ ਖਾਂਦਾ ਸੀ ਤੇ ਸਿੱਖਾਂ ਨੂੰ ਕਹਿੰਦਾ ਸੀ ਮੈਂ ਤੁਹਾਡੀਆਂ ਕੁੜੀਆਂ ਨਾਲ ਬਲਾਤਕਾਰ ਕਰੂੰਗਾ, ਕਰਦਾ ਤੇ ਮੈਂ ਤੁਹਾਡੇ ਅਕਾਲ ਤਖਤ ਦੇ ਉੱਤੇ ਵੀ ਅਸੀਂ ਕਬਜ਼ੇ ਕਰਾਂਗੇ।
ਹਾਂਜੀ, ਜੀ,
ਪਹਿਲਾਂ ਤਾਂ ਉਹਨੂੰ ਗੱਡੀ ਚੜਾਇਆ ਤੇ ਬਾਅਦ ਦੇ ਵਿੱਚ ਫਿਰ ਉਹ ਮਹਾਰਾਜ ਨੇ ਡਿਊਟੀ ਲਾਤੀ ਵੀ ਸਰਕਾਰਾਂ ਨੇ ਤਾਂ ਹੁਣ ਵੀ ਉਹਨੂੰ ਜ਼ਮਾਨਤ ਦੇਤੀ ਸੀ। ਦੇਖੋ 30 ਸਾਲਾਂ ਤੋਂ ਉਹਨੂੰ ਸਜ਼ਾ ਹੋਈ, ਸਾਰੀ ਜ਼ਿੰਦਗੀ ਉਹਨੇ ਐਸ਼ ਕੀਤੀ ਤੇ 4 ਮਹੀਨਿਆਂ ਦੇ ਵਿੱਚ ਵੀ ਹੀ ਉਹਨੂੰ ਗੌਰਮੈਂਟ ਜ਼ਮਾਨਤ ਦੇ ਦਿੰਦੀ ਹੈ
ਜੀ, ਜੀ।
ਤੇ ਇਹ ਪੱਕੀ ਡਿਊਟੀ ਮਹਾਰਾਜ ਨੇ ਲਾਈ ਸੀ ਵੀ ਜੇਕਰ ਇੱਕ ਵਾਰੀ ਇਹ ਬਾਹਰ ਆ ਜਾਂਦਾ ਤੇ ਜਿਹੜੀ ਇਹਦੇ ਨਾਲ ਇਹਨੂੰ ਦੂਜਾ ਇਹ ਸੇਵਾ ਮਿਲੀ ਹੈ, ਹੋ ਸਕਦਾ ਵੀ ਇਹਨੂੰ ਮੁੜ ਕੇ ਇਹ ਸੰਦੀਪ ਸਿੰਘ ਨੂੰ ਸੇਵਾ ਨਾ ਮਿਲਦੀ
ਜੀ। ਹੈਲੋ।
ਹਾਂਜੀ।
ਬਾਬਾ ਹਮੀਰ ਸਿੰਘ ਜੀ, ਅਖੀਰਲਾ ਸਵਾਲ ਕਰਦੇ ਹਾਂ ਵੀ ਜਿਹੜਾ ਸੂਬਾ ਸਰਹੰਦ ਸੀਗਾ, ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦਾ ਤੁਸੀਂ ਵੇਖੋਗੇ ਅੰਤਮ ਅਰਦਾਸ ਵੀ ਕੀਤੀ ਜਾਵੇਗੀ, ਇੱਥੇ ਹੁਣ ਇੱਕ ਸਵਾਲ ਉੱਠਦਾ ਹੈ ਵੀ ਸਿੱਖ ਕੌਮ ਨੂੰ ਤੁਸੀਂ ਇਹ ਉਸ ਬਾਰੇ ਕੀ ਸੁਨੇਹਾ ਦਿਓਗੇ?
ਵੇਖੋ ਜੀ, ਉਹਦੇ ਪਰਿਵਾਰ ਨੂੰ ਗੌਰਮੈਂਟ ਨੇ ਦੂਜਾ ਉਹਦੇ ਸੱਟਾਂ ਵੱਜੀਆਂ ਤੇ ਤੁਸੀਂ ਆ ਕੇ ਤੇ ਇਹਨੂੰ ਸਾਂਭੋ ਵੀ ਇਹਦਾ ਇਲਾਜ ਕਰਾਓ।
ਜੀ,
ਉਹ ਆਂਹਦੇ ਵੀ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ, ਇਹਨੇ ਸਿੱਖਾਂ ਨੂੰ ਮਾਰਿਆ ਕੋਹ ਕੋਹ ਕੇ। ਉਹਦੇ ਪਰਿਵਾਰ ਨੇ ਜਵਾਬ ਦਿੱਤਾ ਸੀ ਇਹਨੂੰ ਸਾਂਭਣ ਤੋਂ।
ਅੱਛਾ, ਪਰਿਵਾਰ ਮੁੱਕਰ ਗਿਆ?
ਹਾਂਜੀ,
ਪਰਿਵਾਰ ਮੁੱਕਰ ਗਿਆ ਉਹਨੂੰ ਸੰਭਾਲਣ ਤੇ?
ਹਾਂਜੀ, ਪਰਿਵਾਰ ਮੁੱਕਰ ਗਿਆ ਸੀ ਵੀ ਇਹ ਮਰਦਾ ਮਰੇ ਜਿਉਂਦਾ ਜਮੇ, ਅਸੀਂ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ।
ਅੱਛਾ ਜੀ।
ਹੁਣ ਮੇਰੀ ਇਹ ਕੌਮ ਨੂੰ ਅਪੀਲ ਹੈ, ਇਹਦੇ ਪਿੰਡ ਦੇ ਬੰਦਿਆਂ ਨੂੰ ਵੀ ਅਪੀਲ ਹੈ, ਜੇਕਰ ਉਹਦੇ ਧੀ ਪੁੱਤ ਇਹਨੂੰ ਬੁੱਚੜ ਨੂੰ ਮੁਸਲਮਾਨ ਨੂੰ ਇਹਨੂੰ ਉਹ ਨਹੀਂ ਸਾਂਭਦੇ।
ਜੀ।
ਇੱਕ ਤਾਂ ਇਹਦਾ ਸੰਸਕਾਰ ਪਿੰਡ ਦੇ ਵਿੱਚ ਨਾ ਪਿੰਡ ਦੇ ਲੋਕ ਕਰਨ ਦੇਣ।
ਜੀ।
ਦੂਜੀ ਗੱਲ ਇਹਦੀ ਅਰਦਾਸ ਹੈ, ਜਦੋਂ ਸੰਸਕਾਰ ਕਰਦੇ ਹੈ ਉਦੋਂ ਕੋਈ ਵੀ ਪਾਠੀ ਇਹਦੀ ਅਰਦਾਸ ਨਾ ਕਰੇ।
ਬਿਲਕੁਲ ਜੀ।
ਤੀਜੀ ਗੱਲ ਵੀ ਜਦੋਂ ਇਹਦਾ ਭੋਗ, ਪਹਿਲੀ ਗੱਲ ਤਾਂ ਜਦੋਂ ਇਹਦਾ ਪਰਿਵਾਰ ਹੀ ਮੁੱਕਰ ਗਿਆ, ਇਹਦਾ ਭੋਗ ਬੁੱਚੜ ਦਾ ਕਿਹਨੇ ਪਾਉਣਾ ਹੈ? ਵੀ ਇਹਦਾ ਕੋਈ ਵੀ ਸਧਾਰਨ ਪਾਠ, ਅਖੰਡ ਪਾਠ ਇਹਦਾ ਕੋਈ ਪਾਠੀ ਨਾ ਕਰੇ, ਨਾ ਇਹਦੀ ਕੋਈ ਅਰਦਾਸ ਕਰੇ।
ਜੀ।
ਜੇਕਰ ਨਹੀਂ ਕੋਈ ਹਟਦਾ ਲਾਸਟ ਦੇ ਵਿੱਚ ਆ ਕੇ, ਜਿਵੇਂ KPS Gill ਦੇ ਨੂੰ ਲੋਕਾਂ ਨੇ ਜਵਾਬ ਦਿੱਤਾ ਸੀ, ਫਿਰ ਗੌਰਮੈਂਟ ਨੇ ਦਬਾਅ ਪਾ ਕੇ ਤੇ ਉਹਦੀ ਅਰਦਾਸ ਕਰਾਈ ਸੀ, ਤੇ ਫਿਰ ਉਸ ਪਾਠੀ ਨੂੰ ਵੀ ਇਸੇ ਦਾ ਖਿਤਾਬ ਦਿੱਤਾ ਜਾਵੇ ਇਹ ਸੂਬੇ ਸਰਹੰਦ ਬੁੱਚੜ ਦਾ ਹੀ, ਵੀ ਉਹ ਮੁਸਲਮਾਨਾਂ ਦਾ ਨਹੀਂ ਹੋਊਗਾ।
ਜੀ। ਹਾਂਜੀ। ਜੀ। ਉਹ ਪਾਠੀ ਤੇ ਫਿਰ ਬਾਬਾ ਜੀ ਇੱਥੇ ਇੱਕ ਸਵਾਲ ਹੈਗਾ, ਜਿਹੜਾ ਪਾਠੀ ਅਰਦਾਸ ਕਰੇਗਾ ਉਸ ਤੇ ਫਿਰ ਸਿੱਖ ਕੌਮ ਐਕਸ਼ਨ ਲੈਣਗੇ ਜਥੇਬੰਦੀਆਂ?
ਬਈ ਹੱਕ ਬਣਦਾ ਐਕਸ਼ਨ ਲੈਣ ਦਾ। ਪਹਿਲੀ ਗੱਲ ਹੈ ਵੀ ਮੁਸਲਮਾਨ ਨਹੀਂ ਹੁੰਦੀ ਵੀ ਜਦੋਂ ਇਹਨੇ ਕਬੂਲ ਕੀਤਾ ਵੀ ਮੈਂ ਸੂਬਾ ਸਰਹੰਦ ਦਾ, ਮੈਂ ਮੁਸਲਮਾਨ ਹਾਂ, ਇਹਨੇ ਇਹ ਗੱਲ ਤਾਂ ਕਹੀ ਨਹੀਂ ਵੀ ਮੈਂ ਸਿੱਖ ਹਾਂ।
ਜੀ। ਜੀ। ਹੂੰ।
ਸਿੱਖ ਦੀ ਅਰਦਾਸ ਹੁੰਦੀ ਹੈ, ਮੁਸਲਮਾਨ ਨੂੰ ਨੱਪਿਆ ਜਾਂਦਾ ਹੈ ਵੀ ਇਹਦਾ ਸੰਸਕਾਰ ਹੀ ਵੀ ਇਹਨੂੰ ਜਿਹੜੇ ਮੁਸਲਮਾਨ ਹੈ ਉਹ ਇਹਨੂੰ ਨੱਪਣ।
ਜੀ। ਜੀ।
ਤੇ ਮੈਂ ਤਾਂ ਇਹ ਵੀ ਆਹਨਾ ਵੀ ਇਹਦੇ ਉੱਤੇ ਇੱਕ ਕੈਮਰਾ ਲਾਇਆ ਜਾਵੇ, ਹੁਣ ਇਹਨੂੰ ਜਦੋਂ ਬਾਅਦ 'ਚ ਕੀੜੇ ਖਾਣ ਤੇ ਉਹ ਜਿਹੜੀ ਇਹ ਵੀਡੀਓ ਬਣੇ ਵੀ ਸੂਬਾ ਸਰਹੰਦ ਨੂੰ ਹੁਣ ਕੀੜੇ ਕਿਵੇਂ ਖਾਂਦੇ ਆ, ਵੀ ਇਹਨੇ ਜਿਹੜੇ ਸਿੱਖਾਂ ਨੂੰ ਕੋਹ ਕੋਹ ਕੇ ਤਸੀਹੇ ਦੇ ਦੇ ਕੇ ਮਾਰਿਆ, ਉਹ ਉਹਨਾਂ ਖਬਰਾਂ ਵਿਚਾਰੇ ਨਾਲ ਇਹਨੇ ਕਿੰਨਾ ਜ਼ੁਲਮ ਕੀਤਾ ਤੇ ਕਿੰਨੇ ਨੇ ਸਿੱਖ ਮਾਰੇ ਆ।
ਜੀ। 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 ਹੂੰ।
ਇਹਦੀ ਅਰਦਾਸ ਕੋਈ ਵੀ ਪਾਠੀ ਨਾ ਕਰੇ।
ਬਿਲਕੁਲ ਜੀ।
ਜੀ।
ਸੋ ਬਾਬਾ ਹਮੀਰ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਸੂਬਾ ਸਰਹੰਦ ਨੂੰ ਲੈ ਕੇ ਜਿਹੜੀ ਜਾਣਕਾਰੀ ਦਿੱਤੀ ਦਰਸ਼ਕਾਂ ਨੂੰ, ਜਿਹੜਾ ਸੂਬਾ ਸਰਹੰਦ ਆਪਣੇ ਆਪ ਨੂੰ ਕਹਾਉਂਦਾ ਸੀਗਾ ਪੁਲਿਸ ਅਫਸਰ, ਤੇ ਜਿਨ੍ਹਾਂ ਨੇ ਕਈ ਨੌਜਵਾਨਾਂ ਤੇ ਤਸ਼ੱਦਦ ਉਠਾਇਆ, ਐਨਕਾਊਂਟਰ ਕੀਤੇ ਹੈਗੇ ਨੇ, ਸੋ ਦਰਸ਼ਕਾਂ ਨੂੰ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਆਪ ਜੀ ਦਾ ਜੀ ਬਹੁਤ ਬਹੁਤ ਫੋਨ ਕਰਨ ਤੇ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।